ਕਿ ਅੱਜ ਜਿਹੜਾ ਇਹ ਕੀਤਾ ਗਿਆ ਸਾਰਾ?
ਪੰਜਾਬ ਸਰਕਾਰ ਵੱਲੋਂ ਜਿਹੜੀ ਕੁਝ ਦਿਨ ਪਹਿਲਾਂ ਜਿਹੜੀ ਆ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਜਿਹੜੀ ਆ ਉਹ ਲੋਕਾਂ ਦੇ ਉੱਤੇ ਜਿਹੜੀ ਥੋਪੀ ਸੀ, ਜਿਹਦੇ ਲੰਮੇ ਸਮੇਂ ਤੋਂ ਕਿਸਾਨ ਵੀਰਾਂ ਨੇ, ਸਾਰੇ ਵੱਖ-ਵੱਖ ਜਥੇਬੰਦੀਆਂ ਨੇ, ਈਵਨ then ਸਾਡੀ ਕਾਂਗਰਸ ਪਾਰਟੀ ਨੇ, ਸਰਦਾਰ ਰਾਜਾ ਵੜਿੰਗ ਜੀ ਅਤੇ ਸਾਰੇ ਲੀਡਰ ਸਾਹਿਬਾਨਾਂ ਨੇ ਅਤੇ ਇਸ ਦਾ ਵਿਰੋਧ ਕਰਨਾ ਸਟਾਰਟ ਕੀਤਾ ਸੀ, ਜਿਸ ਦੇ ਰੋਹ ਵਜੋਂ ਅੱਜ ਸਰਕਾਰ ਨੂੰ ਝੁਕਣਾ ਪਿਆ, ਕਿਉਂਕਿ ਇਹ ਪਾਲਿਸੀ ਜਿਹੜੀ ਹੈ ਦਿੱਲੀ ਵਾਲਿਆਂ ਦੇ ਕਹਿਣ ਤੇ ਇਹਨਾਂ ਨੇ ਪਾਲਿਸੀ ਬਣਾਈ ਸੀ। ਇਸ ਦੇ ਵਿੱਚ ਬਹੁਤ ਵੱਡਾ ਜਿਹੜਾ ਕਿਸਾਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ। ਸਾਰੇ ਲੋਕਾਂ ਦਾ ਏਕੇ ਨੂੰ ਵੇਖਦੇ ਹੋਏ ਅੱਜ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਅੱਜ ਇਹਨਾਂ ਨੂੰ ਆਪਣਾ ਫੈਸਲਾ ਵਾਪਸ ਲੈਣਾ। ਮੈਂ ਸਮੁੱਚੇ ਕਿਸਾਨ ਵੀਰਾਂ ਨੂੰ ਪੰਜਾਬ ਕਾਂਗਰਸ ਵੱਲੋਂ ਕੱਲੇ-ਕੱਲੇ ਪੰਜਾਬੀ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਸਾਰਾ ਆਪਣਾ ਏਕਤਾ ਦਾ ਸਬੂਤ ਦਿੰਦੇ ਹੋਏ ਅੱਜ ਇਸ ਜੋ ਇਹਨਾਂ ਦਾ ਫੈਸਲਾ ਸੀ ਉਹਦਾ ਵਿਰੋਧ ਕੀਤਾ ਤੇ ਇਹ ਜਿਹੜੀ ਪਾਲਿਸੀ ਜਿਹੜੀ ਆ ਰੱਦ ਹੋਈ ਆ। ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਸੋ ਕਿਉਂਕਿ ਜਿੱਥੇ ਅਸੀਂ ਆਪਣੀ ਗੱਲ ਕਰੀਏ ਘੁਰਾਲੇ ਦੀ, ਜਿਹੜੀ ਘੁਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਸੀ, ਉਹ ਪਹਿਲਾਂ ਵੀ ਉਸ ਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ। ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ, ਉਸ ਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ। ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਵਿਧਾਇਕ ਜੀ ਉਹਨਾਂ ਨੇ, ਮੈਂ ਕੱਲ੍ਹ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਇਆ, ਗਵਰਨਰ ਸਾਹਿਬ ਦੇ ਨਾਮ ਤੇ ਵੀ ਮੰਗ ਪੱਤਰ, ਤੇ ਉਸ ਤੋਂ ਪਹਿਲਾਂ ਵੀ ਈਵਨ then ਮੇਲਾਂ ਪਾਈਆਂ, ਟਾਈਮ ਵੀ ਮੰਗਿਆ ਸੀ ਉਹਨਾਂ ਨੇ। ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ, ਘੁਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਐਕਵਾਇਰ ਕਰਨ ਆਊਗਾ ਤਾਂ ਸਾਰਿਆਂ ਨਾਲ ਪਹਿਲਾਂ ਐਮਐਲਏ ਸਾਹਿਬ ਅਨਾਉਂਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉੱਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਇਹ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਐਕਵਾਇਰ ਨਹੀਂ ਹੋਣ ਦੇਵਾਂਗੇ। ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ, ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ। ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹਿ ਲਈਏ, ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ। ਸੋ ਸਾਰਿਆਂ ਦਾ ਧੰਨਵਾਦ ਕਰਦਾ। ਸੋ ਲਾਸਟ ਅਖੀਰ ਕਹਿਣਾ, ਕਿਸਾਨ ਏਕਤਾ ਜਿੰਦਾਬਾਦ, ਕਿਉਂਕਿ ਇਸ ਤਰ੍ਹਾਂ ਹੀ ਜਿਹੜਾ ਵਾ ਲੋਕ ਇਕੱਠੇ ਹੋ ਕੇ ਜਿੱਥੇ ਵੀ, ਜ਼ਰੂਰੀ ਨਹੀਂ ਕਿ ਇਹ ਸਰਕਾਰ ਦੀ ਹੈ, ਜਦੋਂ ਵੀ ਕੋਈ ਪਾਲਿਸੀ ਗਲਤ ਬਣਦੀ ਜਾਂ ਕੋਈ ਜੁਰਮ ਹੁੰਦਾ, ਉਹਦੇ ਖਿਲਾਫ ਡਟ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਜਿਹੜਾ ਅਗਾਂਹ ਵੀ ਜਿਹੜਾ ਵਾ ਉਹ ਲੜਨਾ ਚਾਹੀਦਾ।
ਪ੍ਰਧਾਨ ਜੀ, ਇੱਕ ਹੋਰ ਮੁੱਦਾ ਹੈ ਗੁਰਦਾਸਪੁਰ ਦੇ ਵਿੱਚ, ਦੇਖਿਆ ਹੋਏਗਾ ਤੁਸੀਂ ਪਿਛਲੇ 2 ਸਾਲ ਪਹਿਲਾਂ ਵੀ 15 ਅਗਸਤ ਵਾਲੇ ਦਿਨ ਇੱਧਰ ਧੁੱਸੀ ਬੰਨ੍ਹ ਟੁੱਟਣ ਕਾਰਨ ਹੜ੍ਹ ਆਇਆ ਸੀ। ਇਸ ਵੇਲੇ ਵੀ ਕਿਸਾਨ ਉੱਥੋਂ ਦੇ ਡਰੇ ਹੋਏ ਆ ਕਿਉਂਕਿ ਪਾਣੀ ਬਹੁਤ ਚੜ੍ਹਿਆ ਹੋਇਆ ਤੇ ਕਿਸਾਨਾਂ ਦੇ ਵਿੱਚ ਉੱਥੇ ਕੋਈ ਵੀਡੀਓ ਵੀ ਵਾਇਰਲ ਹੋਈਆਂ ਆ ਸਰਕਾਰਾਂ ਦੀਆਂ ਜਾਂ ਮੌਜੂਦਾ ਸਰਕਾਰਾਂ ਦੀਆਂ। ਲੋਕ ਡਰੇ ਹੋਏ ਆ ਕਿ ਕਿਤੇ ਫੇਰ ਨਾ ਉਹ ਹੱਲ, ਕਿਉਂਕਿ ਲੋਕ ਕਹਿ ਰਹੇ ਆ ਕਿ ਸਹੀ ਬੰਦੋਬਸਤ ਨਹੀਂ ਕੀਤਾ ਗਿਆ ਜੋ ਬੰਨ੍ਹ ਟੁੱਟੇ ਸੀ।
ਦੇਖੋ, ਜਦੋਂ ਕੋਈ ਵੀ ਬਰਸਾਤੀ ਸੀਜ਼ਨ ਹੁੰਦਾ, ਜਿਹੜਾ ਦੇ ਵੱਖ-ਵੱਖ ਡਿਪਾਰਟਮੈਂਟ ਹੁੰਦੇ ਆ, ਉਹਨਾਂ ਨੂੰ ਇਹ ਜਿਹੜੇ ਪ੍ਰਬੰਧ ਪਹਿਲਾਂ ਦੇਖਣੇ ਚਾਹੀਦੇ ਆ, ਕਿਉਂਕਿ ਪਤਾ ਵੀ ਆ ਵੀ ਬਰਸਾਤੀ ਸੀਜ਼ਨ ਆਉਣ ਵਾਲੇ ਦਿਨਾਂ ਦੇ ਵਿੱਚ। ਮੇਰਾ ਨਹੀਂ ਖਿਆਲ ਇਹ ਸਰਕਾਰ ਜਿਹੜੀ ਆ ਫੇਲ ਹੋਈ ਆ, ਕਿਉਂਕਿ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਜਿਹੜੇ ਸਾਰੇ ਹੈਗੇ ਨੇ, ਇਹਨਾਂ ਨੂੰ ਪ੍ਰੋਪਰ ਹਰ ਸਾਲ ਇਹਨਾਂ ਨੇ ਸਫਾਈ ਕਰਾਉਣੀ ਹੁੰਦੀ ਹੈ, ਜਿੱਥੇ ਕੋਈ ਬੰਨ੍ਹ ਦੀ ਰਿਪੇਅਰ ਸ਼ਪੇਅਰ ਵੀ ਜਿਹੜੀ ਉਹ ਵੀ ਇਹਨਾਂ ਨੇ ਕਰਾਉਣੀ ਹੁੰਦੀ ਹੈ। ਸੋ ਇਹ ਟੋਟਲੀ ਫੇਲ ਆ। ਜਿੱਥੇ ਤੁਸੀਂ ਫਲੱਡ ਇਹਨਾਂ ਦੀ ਧੂਸੀ ਦੀ ਗੱਲ ਕਰ ਰਹੇ ਹੋ, ਉੱਥੇ ਹਰ ਪੱਖੋਂ ਫੇਲ ਹੋਈ ਆ, ਜਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਜਾਂ ਕਿਸੇ ਦੀ। ਸੋ ਇਹ ਇਹਨਾਂ ਦੇ ਫੇਲੀਅਰ ਸਾਬਤ ਹੈ, ਕਿਉਂਕਿ ਉੱਥੇ ਅੱਜ ਵੀਡੀਓ ਮੈਂ ਵੀ ਦੇਖੀ, ਉੱਥੇ ਆਮ ਆਦਮੀ ਵਾਲੇ ਔਰ ਬੀਜੇਪੀ ਵਾਲੇ ਜਿਹੜੇ ਆ ਉੱਥੇ ਲੜ ਰਹੇ ਸੀ, ਪਰ ਅਜੇ ਵੀ ਮੇਰਾ ਖਿਆਲ ਉੱਥੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਪਾਣੀ ਜਿਹੜਾ ਕਾਫੀ ਉੱਪਰ ਤੱਕ ਆਇਆ। ਸੋ ਇਹ ਇਹਨਾਂ ਦਾ ਫੇਲੀਅਰ ਆ। ਸੋ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਇੱਥੇ ਜਿਹੜਾ ਵਾ ਜੋ ਵੀ ਉਹਨਾਂ ਲੋਕਾਂ ਦੀ ਸਮੱਸਿਆ, ਉਹਨਾਂ ਨੂੰ ਹੱਲ ਕੀਤਾ ਜਾਏ।
ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਜੋ ਪੰਜਾਬ ਗਵਰਨਮੈਂਟ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ, ਇਹ ਬਿਲਕੁਲ ਪੰਜਾਬੀਆਂ ਤੇ ਕਿਸਾਨਾਂ ਦੇ ਬਿਲਕੁਲ ਜਿਹੜੀ ਹੈ ਵਿਰੋਧ ਸੀ, ਕਿਉਂਕਿ ਇਸ ਪਾਲਿਸੀ ਦੇ ਨਾਲ ਜਿਹੜੀ ਕਿਸਾਨੀ ਬਿਲਕੁਲ ਹੀ ਖਤਮ ਹੋ ਜਾਣੀ ਸੀ। ਪੰਜਾਬ ਦੇ ਵਿੱਚ ਤਾਂ ਅੱਗੇ ਹੀ ਕਿਸਾਨੀ ਬਹੁਤ ਘਾਟੇ ਜਾ ਰਹੀ ਹੈ ਔਰ ਇੱਥੋਂ ਦੇ ਜਿਹੜੇ ਕਾਰੋਬਾਰ ਨਾ ਹੋਣ ਕਰਕੇ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਵੈਸੇ ਹੀ ਜਿਹੜਾ ਇਹ ਪੰਜਾਬ ਦੇ ਵਿੱਚੋਂ ਬਾਹਰ ਜਾ ਕੇ ਆਪਣਾ ਕਾਰੋਬਾਰ ਕਰ ਰਹੀ ਹੈ। ਤੇ ਇਹ ਪਾਲਿਸੀ ਦੇ ਨਾਲ ਜਿਹੜਾ ਵਾ ਬਿਲਕੁਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਨਾਲ ਕਿਸਾਨਾਂ ਕੋਲ ਤੇ ਕਾਰੋਬਾਰ ਹੀ ਕੋਈ ਨਹੀਂ ਰਹੇਗਾ। ਤੇ ਕਿਸਾਨਾਂ ਦੇ ਨਾਲ ਕਾਰੋਬਾਰ ਨਾਲ ਅਸੀਂ ਵਪਾਰੀ ਲੋਕ ਵੀ ਜੁੜੇ ਹੋਏ ਆ, ਮਜ਼ਦੂਰ ਜੁੜੇ ਹੋਏ ਆ, ਸਾਰਾ ਪੰਜਾਬ ਉਹਨਾਂ ਨਾਲ ਜੁੜਿਆ ਹੋਇਆ ਕਿਸਾਨਾਂ ਦੇ ਨਾਲ। ਕਿਸਾਨ ਖੁਸ਼ਹਾਲ ਹੈ ਤੇ ਪੰਜਾਬ ਖੁਸ਼ਹਾਲ ਹੈ, ਕਿਉਂਕਿ ਉਹਨਾਂ ਦੀ ਇਕੋਨਮੀ ਦੇ ਨਾਲ ਹੀ ਆਪਾਂ ਖੜੇ ਆ। ਤੇ ਇਹੋ ਜਿਹੀਆਂ ਪਾਲਿਸੀਆਂ ਲਿਆਉਣ ਤੋਂ ਪਹਿਲਾਂ ਸਰਕਾਰਾਂ ਨੂੰ 20 ਵਾਰੀ ਸੋਚਣਾ ਚਾਹੀਦਾ ਵੀ ਆਪਾਂ ਪੰਜਾਬ ਦੇ ਭਲੇ ਲਈ ਕੰਮ ਕਰਨਾ, ਨਾ ਕਿ ਕਿਸੇ ਨੂੰ ਖਤਮ ਕਰਨ ਵਾਸਤੇ। ਇਹਦੇ ਨਾਲ ਕਿਸਾਨੀ ਵੀ ਖਤਮ ਹੋਣੀ ਤੇ ਕਿਸਾਨ ਵੀ ਖਤਮ ਹੋਣੇ ਸੀ, ਪਰ ਇਹਨਾਂ ਦੇ ਨਾਲ ਨਾਲ ਪੂਰਾ ਪੰਜਾਬ ਦੇ ਨਾਲ ਇਹਨਾਂ ਨੂੰ ਸਾਰਾ ਇਹ ਜਿਹੜਾ ਝੱਲਣਾ ਪੈਣਾ ਸੀ। ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਹੁਣੇ ਗੱਲ ਕੀਤੀ ਆ ਵੀ ਇਸ ਸੰਘਰਸ਼ ਦੇ ਵਿੱਚ ਕਿਸਾਨਾਂ ਨੇ ਜੋ ਇਕੱਠ ਦਿਖਾ ਕੇ ਆਪਣਾ ਟਰੈਕਟਰ ਮਾਰਚ ਕੀਤੇ, ਆਪਣੇ ਪ੍ਰੋਟੈਸਟ ਕੀਤੇ, ਉਹਨਾਂ ਵਿੱਚ ਕਿਸਾਨ ਆਏ, ਉਹਨਾਂ ਵਿੱਚ ਆਪਾਂ ਵੀ ਦਿਲੋਂ ਇਹਨਾਂ ਦੇ ਨਾਲ ਹਮਦਰਦੀ ਕਰਦੇ ਹਾਂ, ਕਿਉਂਕਿ ਜੇ ਕਿਸਾਨ ਪੰਜਾਬ ਦੇ ਵਿੱਚ ਖੁਸ਼ਹਾਲ ਹੈ ਤੇ ਪੰਜਾਬ ਦੇ ਵਿੱਚ ਵਪਾਰ ਖੁਸ਼ਹਾਲ ਹੈ। ਇਸ ਗੱਲ ਨੂੰ ਮੰਨਦੇ ਹੋਏ ਆਪਾਂ ਇਹਨਾਂ ਦਾ ਵੀ ਸਮਰਥਨ ਹਮੇਸ਼ਾ ਹੀ ਕੀਤਾ ਤੇ ਅਗਾਂਹ ਵੀ ਕਰਦੇ ਰਵਾਂਗੇ। ਔਰ ਇਹ ਜਿਹੜੀ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਜਿਹੜਾ ਪੰਜਾਬ ਬਚਾਓ ਜਾਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੇ ਧਰਨੇ ਦਿੱਤੇ ਆ, ਪ੍ਰੋਟੈਸਟ ਕੀਤੇ ਨੇ, ਅੱਜ ਉਹਦਾ ਨਤੀਜਾ ਵਾ ਕਿ ਪੰਜਾਬ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਔਰ ਆਪਣੇ ਕੀਤੇ ਹੋਏ ਪਾਲਿਸੀਆਂ ਨੂੰ ਵਾਪਸ ਲੈ ਕੇ ਅੱਜ ਪੰਜਾਬ ਦੇ ਕਿਸਾਨਾਂ ਨੂੰ, ਸਾਰੇ ਪੰਜਾਬ ਨੂੰ ਜਿਹੜੀ ਹੈ ਇਹ ਰਾਹਤ ਮਿਲੀ ਹੈ। ਇਸ ਕਰਕੇ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ। ਕਿਸਾਨਾਂ ਨਾਲ ਜੋ ਕਾਂਗਰਸ ਪਾਰਟੀ ਨੇ ਸੰਘਰਸ਼ ਕੀਤਾ, ਉਹਨਾਂ ਦੀ ਬਹੁਤ ਵੱਡੀ ਜਿੱਤ ਹੈ। ਅੱਜ ਇਹ ਜਿਹੜੀ ਕਾਨਫਰੰਸ ਹੈ, ਸਰਦਾਰ ਬਰਿੰਦਰਮੀਤ ਸਿੰਘ ਪਾਹੜਾ, ਹਲਕਾ ਵਿਧਾਇਕ, ਉਹਨਾਂ ਦੀ ਰਹਿਨੁਮਾਈ ਵਿੱਚ ਆਪਾਂ ਇਹ ਕਰ ਰਹੇ ਹਾਂ। ਔਰ ਇਸੇ ਤਰ੍ਹਾਂ ਦਾ ਜੇ ਕੋਈ ਵੀ ਸਰਕਾਰ ਕਿਸਾਨਾਂ ਦੇ ਨਾਲ ਜਾਂ ਹੋਰ ਕਿਸੇ ਜਥੇਬੰਦੀ ਕੋਈ ਧੱਕਾ ਕਰੇ ਤੇ ਇਸੇ ਤਰ੍ਹਾਂ ਹੀ ਸਾਰੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ।
ਜਿੱਤ ਹੋ ਗਈ ਆ ਅੱਜ, ਲੈਂਡ ਪੂਲਿੰਗ ਸਕੀਮ ਵਾਪਸ ਹੋ ਗਈ ਆ।
ਬਹੁਤ ਹੀ ਵਧੀਆ ਫੀਲ ਹੋ ਰਿਹਾ ਸਾਰਿਆਂ ਨੂੰ ਤੇ ਸਾਰੇ ਪਿੰਡ ਦੀ ਜਿੱਤ ਹੋਈ ਆ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ। ਤੇ ਖੁਸ਼ੀ ਦੇ ਮਤਲਬ ਪਹਿਲਦਾਰ ਸਾਡੇ ਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ, ਕਿਸਾਨ ਯੂਨੀਅਨ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ, ਜੋ ਕਿ ਸਾਡੇ ਪਿੰਡ ਨੂੰ ਤੀਜੀ ਮਾਰ ਵੱਜ ਚੱਲੀ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘੁਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ। ਪਹਿਲਾਂ 84 ਕਿੱਲੇ 7 ਨੰਬਰ ਸਕੀਮ 'ਚ ਆਈ, ਫਿਰ ਸਾਡੇ ਬਾਈਪਾਸ 'ਚ ਜ਼ਮੀਨ ਆਈ, ਜਿਹੜੀ ਰਹਿੰਦੀ ਖੂੰਹਦੀ ਜ਼ਮੀਨ ਸੀ ਨਾ, ਉਹ ਲੈਂਡ ਪੂਲਿੰਗ 'ਚ ਖਤਮ ਹੋ ਚੱਲੀ ਸੀ। ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਸਾਡੀ ਮਤਲਬ ਜਿੱਤ ਪ੍ਰਾਪਤ ਕਰਾਈ।
ਕਿੱਦਾਂ ਲੱਗ
ਦੇਖੋ ਜੀ, ਪਹਿਲਾਂ ਤਾਂ ਸਾਨੂੰ ਚਲੋ ਸੁੱਝਦਾ ਕੁਛ ਨਹੀਂ ਸੀ, ਤੇ ਜਦੋਂ ਆਪਾਂ ਇਹ ਖਬਰ ਦੇਖੀ ਹੈ, ਖਬਰ ਵੇਖ ਕੇ ਤੇ ਸਾਰਿਆਂ ਦੇ ਮਤਲਬ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡ ਵਾਲਿਆਂ ਰਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ।
ਅੱਜ
ਪਹਿਲ ਦੇ ਆਧਾਰ 'ਤੇ ਆਪਾਂ ਨੂੰ ਮਤਲਬ ਸੁੱਝਦਾ ਕੁਛ ਨਹੀਂ ਵੀ ਆਪਾਂ ਕਿਹੜੇ ਰਾਹ ਤੁਰੀਏ, ਵੀ ਕੌਣ ਮਤਲਬ ਸਾਨੂੰ ਕੋਈ ਰਾਹ ਵਿਖਾਵੇ, ਮਤਲਬ ਕਿੱਧਰ ਨੂੰ ਤੁਰੀਏ, ਸਾਨੂੰ ਕੋਈ ਸਮਝ ਨਹੀਂ ਆਉਂਦੀ। ਆਪਾਂ ਨਾਲ ਮਤਲਬ ਸਾਡੇ ਹਲਕੇ ਦੇ MLA ਸਾਹਿਬ ਇਹ ਵੀ ਨਾਲ ਤੁਰੇ, ਇਹਨਾਂ ਨੇ ਸਾਨੂੰ ਰਾਹ ਵਿਖਾਏ, ਸਾਡੇ ਕਿਸਾਨ ਯੂਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਵੀ ਆਪਾਂ ਰਾਹ ਦੱਸਿਆ, ਅਸੀਂ ਉਹ ਰਾਹ 'ਤੇ ਚੱਲੇ ਹਾਂ। ਜਿੱਦਾਂ ਜਿੱਦਾਂ ਸਾਨੂੰ ਦੱਸਿਆ ਗਿਆ, ਅਸੀਂ ਉੱਦਾਂ ਉੱਦਾਂ ਕਰਦੇ ਗਏ ਹਾਂ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ ਹੈ।